ਸਵਾਲ ਭਾਈ Sarbjit Singh ਹੋਣਾ ਵਾਸਤੇ ਆਇਆ, ਭਾਵੇਂ ਕਿ ਮੇਰੀ ਭੈਣ ਨੇ ਸਵਾਲ ਤਾਂ ਕਿਸੇ ਹੋਰ ਲਹਿਜੇ ਵਿੱਚ ਕੀਤਾ ਹੈ ਕਿ ਚੁਰਾਸੀ ਦਾ ਪਾਠ ਕਰਦਿਆਂ ਹੋਇਆਂ ਜੇ ਬਾਥਰੂਮ ਜਾਣਾ ਪੈ ਜਾਵੇ ਤਾਂ ਕੀ ਪਾਠ ਦੇ ਵਿੱਚ ਵਿਘਨ ਪੈ ਜਾਂਦਾ ਹੈ ਕਿ ਪੂਰਾ ਹੋ ਜਾਂਦਾ ਚੁਰਾਸੀ ਦਾ ਕਿ ਨਹੀਂ? ਇਹਦੇ ਨਾਲ ਮੈਂ ਇੱਕ ਹੋਰ ਥੋੜਾ ਜਿਹਾ ਸਵਾਲ ਹੋਰ ਐਡੀਸ਼ਨ ਕਰ ਦਿੰਦਾ, ਕਿਉਂਕਿ ਭੈਣਾਂ ਕਈ ਵਾਰ ਇੱਥੇ, ਕਿਉਂਕਿ ਪੇਂਡੂ ਮਾਹੌਲ ਹੈ, ਸ਼ਹਿਰਾਂ ਵਿੱਚ ਇਸ ਤਰ੍ਹਾਂ ਦਾ ਸਵਾਲ ਸਾਨੂੰ ਅਕਸਰ ਆ ਜਾਂਦਾ ਕਿ ਜਦੋਂ ਕੁਦਰਤੀ ਨੇਮ ਅਨੁਸਾਰ ਜਦੋਂ ਭੈਣਾਂ ਦੇ ਮਾਵਾਂ ਦੇ ਮੰਥਲੀ ਪੀਰੀਅਡ ਹੁੰਦਾ ਹੈ ਤਾਂ ਕੀ ਉਹ ਗੁਰਦੁਆਰਾ ਸਾਹਿਬ ਆ ਸਕਦੀਆਂ ਨੇ ਔਰ ਬਾਣੀ ਪਾਠ ਜਾਂ ਕੀਰਤਨ ਕਰ ਸਕਦੀਆਂ ਨੇ ਜੀ? ਇਹ ਭਾਈ Sarbjit Singh ਹੋਣਾ ਵਾਸਤੇ ਸਵਾਲ ਹੈ।
ਸਾਧ ਸੰਗਤ ਜੀ, ਪਹਿਲੀ ਗੱਲ ਤੇ ਇਹ ਕਿ ਜਿਹੜਾ ਭੈਣ ਜੀ ਨੇ ਸਵਾਲ ਕੀਤਾ ਕਿ ਚੁਰਾਸੀ ਦਾ ਪਾਠ ਕਰਦੇ ਆ, ਗੁਰੂ ਗ੍ਰੰਥ ਸਾਹਿਬ 'ਚ ਚੁਰਾਸੀ ਦਾ ਪਾਠ ਤੇ ਮੇਰੇ ਖਿਆਲ 'ਚ ਹੈ ਕੋਈ ਨਹੀਂ। ਕਿ ਹੈਗਾ ਜੀ ਕੋਈ? ਹੈਗਾ ਜੀ? ਹਾਂਜੀ, ਮੈਂ ਦੱਸਦਾ ਜੀ। ਇਦਾਂ ਦੇ ਨਾ ਕੁਝ ਗੁਟਕੇ ਬਣ ਗਏ, ਜਿਵੇਂ ਦੁੱਖ ਭੰਜਣੀ, ਸੰਕਟ ਮੋਚਨ ਆਦਿਕ ਜਿਹੜੇ ਗੁਟਕੇ ਬਣਾ ਦਿੱਤੇ ਗਏ ਆ। ਕੁਝ ਥਾਵਾਂ ਬਣਾਤੀਆਂ ਗਈਆਂ ਕਿ ਜਿਵੇਂ ਫਲਾਣੀ ਜਗ੍ਹਾ ਤੇ ਜਾਇਆ ਹੀ ਚੁਰਾਸੀ ਕੱਟੀ ਜਾਣੀ ਹੈ। ਮੈਂ ਇੱਕ ਸ਼ਬਦ ਪੜ੍ਹਦਾ ਤੁਹਾਡੇ ਸਾਹਮਣੇ, ਬਾਣੀ ਦਾ ਇੱਕ ਵਾਕ ਹੈ, ਕਹਿੰਦੇ ਪਾਪ ਕਰੈ ਪੰਚਾਂ ਕੇ ਵਾਸਰੇ। ਹੁਣ ਜਿਹੜੀ ਚੀਜ਼ ਸਾਡੇ ਕੋਲ ਮੌਜੂਦਾ ਵਾ ਉਹ ਆ ਗੁਰੂ ਦੀ ਬਾਣੀ। ਗੁਰੂ ਦੀ ਬਾਣੀ ਦੀ ਮੰਨੀਏ ਕਿ ਇਤਿਹਾਸਕ ਸਥਾਨਾਂ ਤੇ ਜੋ ਹੋਰ ਹੀ ਚੀਜ਼ ਉਹਦੀ ਮੰਨੀਏ। ਪਰ ਚੱਕਰ ਇਹ ਪੈਂਦਾ ਜੇ ਪ੍ਰਚਾਰਕ ਉਹਦੀ ਵਿਆਖਿਆ ਕਰਦਾ ਤੇ ਸਮਾਜ ਵਿੱਚ ਇਹ ਗੱਲ ਪ੍ਰਚਲਿਤ ਬੜੀ ਹੋ ਗਈ ਹੈ। ਮੰਨ ਲਓ ਇੱਕ ਬੰਦਾ ਬੌਲੀ ਸਾਹਿਬ 'ਚ ਚੁਰਾਸੀ ਪਾਠ ਤੇ ਚੁਰਾਸੀ ਇਸ਼ਨਾਨ ਕਰਕੇ ਆ ਗਿਆ, ਕੀ ਚੁਰਾਸੀ ਕੱਟੀ ਗਈ ਜੀ? ਦੁੱਧ 'ਚ ਪਾਣੀ ਦੇ ਫੇਰ ਪਾ ਕੇ ਵੇਚ ਰਿਹਾ, ਕਰੇਲਿਆਂ ਨੂੰ ਟੀਕੇ ਤੇ ਫੇਰ ਲਾ ਰਿਹਾ, ਦਾਜ ਤੇ ਫੇਰ ਮੰਗ ਰਿਹਾ। ਕਿਉਂ ਜੀ? ਅੱਛਾ, ਮੈਂ ਇੱਕ ਬੇਨਤੀ ਕਰਾਂ, ਜੇ ਤੇ ਚੁਰਾਸੀ, ਇੱਕ ਮਿੰਟ ਜੀ, ਨਿੱਕੀ ਜਿਹੀ ਬੇਨਤੀ ਸੁਣਿਓ, ਜੇ ਤੇ ਚੁਰਾਸੀ ਪਾਠ ਕੀਤਿਆਂ ਚੁਰਾਸੀ ਕੱਟੀ ਜਾਂਦੀ ਹੈ, ਪਿੱਛੇ ਜੇ ਪਤਾ ਬੰਗਲਾ ਸਾਹਿਬ ਮੈਂ katha ਕਰਦੇ ਇੱਕ ਉਦਾਹਰਨ ਦਿੱਤੀ ਸੀ, ਇੱਥੇ ਬੱਤੀ ਖੰਡ ਪਾਠ ਹੀ ਖਾ ਗਏ ਸਨ, ਤੇ ਆਪਾਂ ਤਾਂ ਕਦੀ ਕਦੀ ਜਾਣਾ, ਉੱਥੇ ਰਹਿਣ ਵਾਲੇ ਬੱਤੀ ਖੰਡ ਪਾਠ ਹੀ ਖਾ ਗਏ। ਆਖੋ ਪੰਜ ਵਾਰ ਸਤਨਾਮ ਸ੍ਰੀ ਵਾਹਿਗੁਰੂ, ਕੀ ਕਰੋਗੇ ਹੁਣ? ਮੇਰੀ ਇਹ ਭੈਣੇ, ਆਪਾਂ ਤੇ ਨਹਾ ਕੇ ਘਰ ਆ ਜਾਣਾ ਇਸ਼ਨਾਨ ਕਰਕੇ। ਉਹ ਜਿਹੜਾ ਬੰਦਾ ਚੌਵੀ ਘੰਟੇ ਉੱਥੇ ਬੈਠਾ, ਜੇ ਉਹਦੀ ਇੰਨੀ ਹਾਲਤ ਆ, ਮੈਂ ਮੁੱਕ ਦੀ ਗੱਲ ਦੱਸਾਂ ਬਾਣੀ ਕੀ ਕਹਿੰਦੀ ਹੈ। ਬਾਣੀ ਸਾਨੂੰ ਦੱਸ ਰਹੀ ਹੈ ਕਿ ਪਾਪ ਕਰੈ ਪੰਚਾਂ ਕੇ ਵਾਸਰੇ, ਤੀਰਥ ਨਹਾਏ ਕਹੈ ਸਭ ਉਤਰੇ। ਬੰਦਾ ਪੰਜ ਵਿਕਾਰਾਂ ਦੇ ਅਧੀਨ ਹੋ ਕੇ ਪਾਪ ਕਰਦਾ, ਮਾੜੇ ਕੰਮ ਕਰਦਾ, ਤੀਰਥ ਤੇ ਨਹਾ ਕੇ ਕਹਿੰਦਾ ਉਤਰ ਗਏ, ਤੇ ਆਣ ਕੇ ਕੀ ਕਰਦਾ? ਬਹੁਰ ਕਮਾਵੈ ਹੋਏ, ਝਾਕਾ ਲਾ ਕੇ, ਜਿਵੇਂ ਕਿਸੇ ਬੰਦੇ ਨੇ ਕਿਸੇ ਕੋਲੋਂ ਕਰਜ਼ਾ ਲਿਆ ਲਿਆ ਹੋਵੇ ਨਾ, ਤੇ ਉਹਦਾ ਵਿਆਜ ਮੋੜ ਆਉਂਦਾ ਤੇ ਮੂਲ ਫਿਰ ਉੱਥੇ ਰਹਿੰਦਾ, ਤੇ ਫਿਰ ਕਹਿੰਦਾ ਕੋਈ ਨਹੀਂ, ਆ ਲਓ ਜੀ, ਆ ਸਾਲ ਦਾ ਦੇਤਾ, ਛੇਆਂ ਮਹੀਨਿਆਂ ਦੇਤਾ, ਅਗਲਾ ਫੇਰ ਸਹੀ। ਏਦਾਂ ਬੰਦਾ ਰੱਬ ਨਾ ਕਰਦਾ, ਕਹਿੰਦਾ ਲੈ ਰੱਬਾ ਵੀ ਆ ਜਿਹੜੇ ਮੈਂ ਉਨੱਤੀ ਦਿਨ ਪਾਠ ਪਾਪ ਕੀਤੇ ਮੈਂ ਲਾਹ ਚੱਲਿਆ, ਤੇ ਹੁਣ ਫੇਰ ਅਗਲੇ ਮੈਨੂੰ ਉਨੱਤੀ ਦਿਨ ਦੀ ਖੁੱਲੀ ਛੁੱਟੀ ਰੱਖੀ।
ਇਦਾਂ ਹੀ ਬਾਬਾ ਬੁੱਢਾ ਸਾਹਿਬ ਜਾਂਦੇ ਕਈ ਮੈਡੀਕਲ ਸਟੋਰਾਂ ਵਾਲੇ, ਦੋ ਤਿੰਨ ਵੀਰਾਂ ਨਾਲ ਮੇਰੀ ਗੱਲ ਹੋਈ ਵੀ ਉਹ ਚੇਚਾ ਸੰਗਰਾਂਦ ਵਾਲੇ ਦਿਨ ਤੜਕੇ ਜਾਂਦੇ ਆ। ਤੇ ਮੈਂ ਕਹਿੰਦਾ ਹੁੰਦਾ ਵੀ ਇੱਕ ਦਿਨ ਤੁਸੀਂ ਬਾਬੇ ਬੁੱਢੇ ਨੂੰ ਖੁਸ਼ ਕਰ ਆਉਂਦੇ ਹੋ, ਉਨੱਤੀ ਦਿਨ ਮਾਵਾਂ ਦੇ ਪੁੱਤ ਮਾਰਨ ਵਾਸਤੇ ਟੀਕੇ ਜਿਹੜੇ ਨਕਲੀ ਲਾਈ ਜਾਂਦੇ ਹੋ, ਦਵਾਈਆਂ ਵੇਚੀ ਜਾਂਦੇ ਹੋ ਨਕਲੀ, ਹੈਂ, ਗਲਤ ਚੀਜ਼ਾਂ ਨਸ਼ੀਲੀਆਂ ਵਸਤੂਆਂ ਵੇਚੀ ਜਾਂਦੇ ਹੋ। ਸਾਡੇ ਸਮਾਜ 'ਚ ਇਹ ਬਣ ਗਿਆ, ਬਾਹਰ ਆਣ ਕੇ ਮਾੜੇ ਕੰਮ ਕਰੋ, ਕੁਛ ਸਾਨੂੰ ਇਦਾਂ ਦਾ ਤੀਰਥ ਸਥਾਨ ਚਾਹੀਦਾ। ਹੁਣ ਦੋ ਚੀਜ਼ਾਂ ਸਾਡੇ ਸਾਹਮਣੇ ਆ ਗਈਆਂ, ਇੱਕ ਸੰਨ ਸਾਹਿਬ, ਇੱਕ ਬੌਲੀ ਸਾਹਿਬ। ਇਹਨਾਂ ਚੋਂ ਦੋਵਾਂ ਚੋਂ ਕਿਹੜੀ ਚ ਨਹਾਤਿਆਂ ਆਪਣੀ ਚੁਰਾਸੀ ਕੱਟੀ ਜਾਊਗੀ? ਉਹਦੇ ਵਿੱਚੋਂ ਦੀ ਵੜਿਆਂ ਚੁਰਾਸੀ ਕੱਟੀ ਜਾਂਦੀ ਆ, ਇੱਥੇ ਚੁੱਭੀ ਮਾਰਿਆਂ ਚੁਰਾਸੀ ਕੱਟੀ ਜਾਂਦੀ ਆ। ਇਹਨਾਂ ਚੋਂ ਕਿਹੜੀ ਚੀਜ਼ ਸਹੀ ਆ ਜੀ? ਕਿਉਂ ਜੀ? ਇੱਥੇ ਤੇ ਪਾਠ ਕਰਨਾ ਪੈਣਾ, ਉੱਥੇ ਦੇ ਵਿੱਚੋਂ ਦੀ ਲੰਘੋ ਤੇ ਗੱਲ ਬਣ ਗਈ। ਸੌਖੀ ਨਹੀਂ ਆ ਜੀ? ਤੇ ਮੈਂ ਕਹਿੰਦਾ ਜਿੰਨੇ ਆਪਣੇ ਆਗੂ ਸਾਰਿਆਂ ਨੂੰ ਵਿੱਚੋਂ ਦੀ ਲੰਘਾ ਨਾ ਦਈਏ ਕਰੀ, ਜਿੰਨੇ ਬਾਬੇ ਆ ਸਾਰਿਆਂ ਨੂੰ ਕਹੀਏ ਬਾਬਾ ਜੀ ਆ ਆ ਲੰਘੀ ਜਾਓ, ਲਾਈਨ ਬਣਾ ਬਣਾ ਤੁਰੇ ਜਾਓ, ਕਿਤੇ ਗੁਰੂ ਕਿਰਪਾ ਕਰੇ ਕਿਤੇ। ਭਾਗਾਂ ਵਾਲਿਓ ਥੋੜ੍ਹਾ ਜਿਹਾ ਸਮਝੋ ਧਿਆਨ ਨੂੰ, ਅਸੀਂ ਕੋਈ ਗੁਰੂ ਨਿੰਦਕ ਨਹੀਂ ਆ, ਨਾ ਤੁਹਾਨੂੰ ਗਲਤ ਰਸਤੇ ਪਾਉਣਾ ਹੈ। ਤੁਸੀਂ ਬਾਣੀ ਪੜ੍ਹੋ, ਬਾਣੀ ਕਹਿੰਦੀ ਆ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ, ਬਾਹਰ ਧੋਤੀ ਤੂੰਬੜੀ ਅੰਦਰ ਵੇਸਨ ਕੋਰ, ਸਾਧ ਭਲੇ ਅੰਨ ਨਹਾਤਿਆਂ ਚੋਰ ਸੇ ਚੋਰਾ ਚੋਰ। ਅੱਛਾ, ਦੂਜਾ ਸਵਾਲ ਜਿਹੜਾ ਵੀਰ ਜੀ ਹੁਣਾਂ ਕੀਤਾ ਸੀ, ਇਹ ਆਮ ਆਉਂਦਾ ਵੀ ਜਦੋਂ ਭੈਣਾਂ ਤੇ ਮੰਥਲੀ ਪੀਰੀਅਡ ਆਉਂਦਾ ਤੇ ਉਹ ਕਹਿੰਦੇ ਜੀ ਇਹ ਅਪਵਿੱਤਰ ਹੋ ਗਈਆਂ, ਸਾਡੇ ਡੇਰਾਦਾਰ ਤੇ ਕਹਿੰਦੇ ਕਹਿੰਦੇ ਆ ਨਾ ਵੀ ਇਹ ਅਪਵਿੱਤਰ ਹੋ ਗਏ ਨੇ। ਪਰ ਇੱਕ ਬੇਨਤੀ ਹੈ, ਜੇ ਉਹ ਪੀਰੀਅਡ ਸਾਡੀ ਭੈਣ, ਸਾਡੀ ਬੱਚੀ, ਪਰਿਵਾਰ ਤੇ ਕਿਸੇ ਧੀ ਤੇ ਨਾ ਆਵੇ ਤੇ ਮਾਫ ਕਰਨਾ ਸਾਡਾ ਜਨਮ ਹੀ ਨਹੀਂ ਹੋ ਸਕਦਾ। ਉਹ ਕਿਰਿਆ ਇੱਕ ਐਸੀ ਜਿਹੜੀ ਕੁਦਰਤ ਵੱਲੋਂ ਦਾਤ ਆ ਜੋ ਸਾਡੀ ਪਰਿਵਾਰ ਦੀ ਧੀ ਨੂੰ, ਸਮਾਜ ਦੀ ਔਰਤ ਨੂੰ ਬਖਸ਼ਿਸ਼ ਕੀਤੀ ਹੈ, ਉਹ ਇੱਕ ਕਿਰਿਆ ਹੈ ਜਿਹਦੇ ਰਾਹੀਂ ਸਾਡਾ ਸਮਾਜ ਦੀ ਉਤਪਤੀ ਹੁੰਦੀ ਹੈ। ਜੇ ਉਹ ਉਹ ਚੀਜ਼ ਅਪਵਿੱਤਰ ਹੈ ਤੇ ਫਿਰ ਤਾਂ ਸਮਝ ਲਓ ਆਪਾਂ ਸਾਰੇ ਅਪਵਿੱਤਰ ਹਾਂ, ਕਿਉਂਕਿ ਸਾਡਾ ਜਨਮ ਉਸ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਪਰ ਸਾਡੇ ਸਮਾਜ 'ਚ ਕਿੱਦਾਂ ਦੀਆਂ ਕਹਾਣੀਆਂ ਬਣਾ ਕੇ ਸਾਨੂੰ ਪ੍ਰਚਲਿਤ ਕੀਤਾ ਗਿਆ ਗਲਤ ਤਰੀਕੇ ਦੇ ਨਾਲ, ਜਿਹੜਾ ਵਾ ਅਸਲ 'ਚ ਗੁਰੂ ਸਾਹਿਬ ਨੇ ਜਿਹੜੀ ਉਦਾਹਰਨਾਂ ਦੇ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਇਹ ਕੀਤਾ ਸੀ ਕਿ ਭਲਿਆ ਸੂਚੇ ਇਹਨਾਂ ਆਖੀਆਂ ਬਹਿਣ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਗੁਰਬਾਣੀ ਸਾਨੂੰ ਕਿੰਨੀਆਂ ਉਦਾਹਰਨਾਂ ਦੇ ਦੇ ਕੇ ਸਮਝਾਉਣ ਦਾ ਯਤਨ ਜਿਹੜਾ ਕੀਤਾ ਗਿਆ ਵਾ ਕਿ ਇਹ ਭਲਿਓ ਜਿਹੜੀ ਸੁੱਚ ਝੂਠ ਹੈ ਚੋਂ ਆਪਾਂ ਬਾਹਰ ਨਿਕਲਣਾ। ਆਹ ਸਾਡੀਆਂ ਗੱਲਾਂ ਤੋਂ ਇਹ ਨਾ ਅੰਦਾਜ਼ਾ ਲਗਾਇਓ ਕਿ ਅਸੀਂ ਤੁਹਾਨੂੰ ਫਲਾਣੇ ਥਾਂ ਤੀਰਥ ਸਥਾਨ ਤੋਂ ਜਾਣ ਤੋਂ ਰੋਕਦੇ ਹਾਂ, ਜ਼ਰੂਰ ਜਾਓ, ਪਰ ਇਸ ਤੀਰਥ ਸਥਾਨ ਤੇ ਨਹਾਉਣਾ ਨਾ ਭੁੱਲਿਓ ਜਿਹੜਾ ਅਸਲੀ ਤੀਰਥ ਸਥਾਨ ਹੈ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਬਸ ਇਸ ਗੱਲ ਨੂੰ ਜ਼ਰੂਰ। ਤੇ ਇੱਕ ਬੇਨਤੀ ਮੈਂ ਇਹਦੇ ਨਾਲ ਕਰਾਂ, ਬੀਬੀ ਜਗੀਰ ਕੌਰ ਉਸ ਵਕਤ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਸੀ ਤੇ ਗੋਇੰਦਵਾਲ ਸਾਹਿਬ ਜਿਹੜਾ ਬੋਰਡ ਲੱਗਾ ਸੀ ਨਾ ਵੀ ਇੱਥੇ ਚੁਰਾਸੀ ਨਹਾਤਿਆਂ ਦੇ ਚੁਰਾਸੀ ਕੱਟੀ ਜਾਂਦੀ ਆ, ਗੁਰਬਾਣੀ ਦੇ ਪੰਜਾਹ ਪ੍ਰਮਾਣ, ਗੁਰੂ ਗ੍ਰੰਥ ਸਾਹਿਬ ਦੇ ਪੰਜਾਹ ਪ੍ਰਮਾਣ ਲਿਖ ਕੇ ਬਕਾਇਦਾ ਬੀਬੀ ਜਗੀਰ ਕੌਰ ਨੂੰ ਚਿੱਠੀ ਪਾਈ ਗਈ ਸੀ ਕਿ ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੁਤਾਬਕ ਜੋ ਲੱਗਾ ਹੋਇਆ ਬੋਰਡ ਹੈ ਸਹੀ ਹੈ। ਬੀਬੀ ਜਗੀਰ ਕੌਰ ਦਾ ਅਗਲਾ ਜਵਾਬ ਸੀ, ਗੁਰਬਾਣੀ ਮੁਤਾਬਕ ਕਿਸੇ ਤੀਰਥ ਤੇ ਨਹਾਤਿਆਂ ਮੁਕਤੀ ਨਹੀਂ ਮਿਲਦੀ। ਬਾਣੀ ਕਹਿੰਦੀ ਜਲ ਕੇ ਮੱਜਨ ਜੇਗਾ ਧੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਆਵੈ। ਪਰ ਨਾਲ ਉਸ ਬੀਬੀ ਨੂੰ ਇਹ ਕਹਿਤਾ ਸੀ ਮੈਂ ਇਹ ਬੋਰਡ ਨਹੀਂ ਲਵਾ ਸਕਦੀ ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਤੁਸੀਂ ਲਾਹ ਸਕਦੇ ਤਾਂ ਲਾਹ ਲਓ। ਮੈਂ ਕਿਹਾ ਬੀਬੀ ਅਸੀਂ ਬੋਰਡ ਕਿਉਂ ਲਾਹੀਏ, ਕਿਉਂਕਿ ਅਸੀਂ ਸਿਰਫ ਗਿਆਨ ਦੇ ਸਕਦੇ ਹਾਂ ਕਿ ਬਾਣੀ ਮੁਤਾਬਕ ਇਹ ਗੱਲ ਸਹੀ ਹੈ ਜਾਂ ਗਲਤ ਆ, ਜਵਾਬ ਤੁਸੀਂ ਦੇਣਾ। ਪਰ ਸਾਡੀ ਇਸ ਗੱਲ ਨੂੰ ਹਵਾ ਦੇ ਕੇ ਬਾਹਰ ਇਹ ਨਾ ਪ੍ਰਚਾਰਿਓ ਅਸੀਂ ਬੋਲ ਰਹੇ ਹਾਂ। ਬੀਬੀ ਜਗੀਰ ਕੌਰ ਨੂੰ ਪ੍ਰਮਾਣ ਦੇ ਕੇ ਚਿੱਠੀ ਪਾਈ ਸੀ, ਉਹਦਾ ਜਵਾਬ ਇਹ ਸੀ ਕਿ ਬਿਲਕੁਲ ਗੁਰਬਾਣੀ ਮੁਤਾਬਕ ਇਹ ਗੱਲ ਸਹੀ ਨਹੀਂ ਹੈਗੀ। ਗੁਰਬਾਣੀ ਮੁਤਾਬਕ ਅਸੀਂ ਗੁਰੂ ਗਿਆਨ ਤੀਰਥ ਦੇ ਉੱਪਰ ਇਸ਼ਨਾਨ ਕਰਕੇ ਆਪਣੇ ਮਨ ਦੀ ਮੈਲ ਜਿਹੜੀ ਆ ਉਹ ਲਾਹੁਣੀ ਹੈ। ਤੇ ਬਾਕੀ ਇੱਕ ਬੇਨਤੀ ਹੈ ਵੀ ਇਹ ਸਾਡੇ ਤੋਂ ਨਹੀਂ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਪ੍ਰਚਾਰਕ ਜਥੇਦਾਰ ਤੁਹਾਨੂੰ ਕਿਸੇ ਨੂੰ ਸ਼ੱਕ ਹੋਵੇ ਤੇ ਗੁਰਬਾਣੀ ਦੇ ਪ੍ਰਮਾਣ ਦੇ ਕੇ ਜ਼ਰੂਰ ਪੁੱਛਿਓ ਕਿ ਸਾਡੇ ਪਿੰਡ ਇਦਾਂ ਗੁਰਮਤਿ ਗਿਆਨ ਮਿਸ਼ਨ ਕਾਲਜ ਵਾਲੇ ਆਏ ਸੀ, ਉਹ ਇਦਾਂ ਬੋਲ ਕੇ ਗਏ ਨੇ, ਪਰ ਉਹ ਬਾਣੀ ਦਾ ਨਾਲ ਹਵਾਲਾ ਦੇ ਕੇ ਅਸੀਂ ਬਕਾਇਦਾ ਰਿਕਾਰਡਿੰਗ ਕਰ ਰਹੇ ਹਾਂ। ਇੱਕ ਇੱਕ ਲਫ਼ਜ਼ ਸਾਡਾ ਰਿਕਾਰਡ ਹੋ ਰਿਹਾ ਸੀ, ਬਕਾਇਦਾ ਇਹ ਸਿਸਟਮ ਬਣਾਇਆ ਵੀ ਇੱਕ ਇੱਕ ਲਫ਼ਜ਼ ਰਿਕਾਰਡ ਕਰ ਰਹੇ ਹਾਂ ਅਸੀਂ, ਕਿਉਂਕਿ ਬਾਅਦ ਚ ਕੋਈ ਸਾਡੇ ਪ੍ਰਚਾਰ ਨੂੰ ਇਦਾਂ ਨਾ ਬਣਾ ਦੇ ਵੀ ਅਸੀਂ ਨਾਸਤਿਕਤਾ ਦਾ ਪ੍ਰਚਾਰ ਕਰ ਰਹੇ ਹਾਂ। ਪਰ ਨਾਲ ਇੱਕ ਬੇਨਤੀ ਕਰਾਂਗੇ ਕਿ ਇਸ ਪ੍ਰਚਾਰ ਨੂੰ ਜ਼ਰੂਰ ਤੁਹਾਡੇ ਇਲਾਕੇ 'ਚ ਕੋਈ ਐਸਜੀਪੀਸੀ ਮੈਂਬਰ, ਕੋਈ ਜਥੇਦਾਰ ਆਵੇ ਤਾਂ ਉਹਨੂੰ ਪੁੱਛਿਓ ਵੀ ਗੁਰਬਾਣੀ ਮੁਤਾਬਕ ਇਹ ਸਹੀ ਆ। ਤਾਂ ਸੱਚੀ ਗੱਲ ਹੈ, ਕੋਈ ਜਥੇਦਾਰ ਹੋਵੇ ਭਾਵੇਂ ਪ੍ਰਧਾਨ ਹੋਵੇ, ਉਹ ਇਹੋ ਜਵਾਬ ਦੇਣਗੇ ਗੁਰਬਾਣੀ ਮੁਤਾਬਕ ਇਹ ਗੱਲ ਫਿੱਟ ਨਹੀਂ ਬੈਠਦੀ ਤੇ ਬਾਣੀ ਸਾਡਾ ਗੁਰੂ ਆ। ਇਹ ਹੁਣ ਫੈਸਲਾ ਤੁਸੀਂ ਆਪ ਕਰ ਲਿਓ।